ਅੱਜ ਇੱਕ ਵਾਰ ਫਿਰ ਤੋਂ ਆਪਾਂ ਤੁਹਾਡੇ ਵਾਸਤੇ ਗੱਡੀਆਂ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਸਤੀਆਂ ਤੇ ਵਧੀਆ ਕੰਡੀਸ਼ਨ ਦੀਆਂ ਨਵੀਆਂ ਘਰ ਲਈ ਵਰਤੀਆਂ ਹੋਈਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸਾਰੀ ਆਪਾਂ ਗੱਲਬਾਤ ਕਰਾਂਗੇ। ਇੱਕ ਆਪਾਂ ਜਮਾ ਸਸਤੀ ਗੱਡੀ ਵੀ ਲੈ ਕੇ ਪਹੁੰਚੇ ਹਾਂ, ਉਹਦੀ ਵੀ ਸਾਰੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ, ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਜਿਹੜੀ ਪਹਿਲੀ ਗੱਡੀ ਹੈ ਜੀ ਸਵਿਫਟ ਡਿਜ਼ਾਇਰ 2010 ਮਾਡਲ ਤੇ ਗੱਡੀ ਦੀ ਪਾਸਿੰਗ ਹੈਗੀ ਹੈ ਜੀ 2030 ਤੱਕ। ਮਾਲਕ ਨੇ ਗੱਡੀ ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਹੈ, ਵਧੀਆ ਕੰਡੀਸ਼ਨ ਦੀ, ਫਿਲੌਰ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਗੱਡੀ ਦਾ ਜਿਹੜਾ ਰੇਟ ਹੈ, ਇੱਕ ਡਿਮਾਂਡ ਓਨਰ ਵੱਲੋਂ ਪਹੁੰਚੀ ਹੈ 1,90,000 ਰੁਪਿਆ। ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਲਾਲ ਰੰਗ ਦੀ ਗੱਡੀ ਹੈ ਜੀ, ਲਾਲ ਰੰਗ ਹੈ ਗੱਡੀ ਦਾ, ਕੰਡੀਸ਼ਨ ਵਧੀਆ, ਪੰਜਾਬ ਨੰਬਰ ਹੈ, ਟਾਇਰ ਵਧੀਆ ਨੇ, ਅੰਦਰ ਦੀ ਕੰਡੀਸ਼ਨ ਵਧੀਆ, ਬਾਕੀ ਫੰਕਸ਼ਨ ਸਾਰੇ ਆਪਾਂ ਨੂੰ ਚਾਲੂ ਹਾਲਤ ਦੇ ਵਿੱਚ ਮਿਲ ਜਾਣਗੇ ਜਿੰਨੇ ਵੀ ਹੁੰਦੇ ਆ। ਬਾਕੀ ਰੇਟ ਤੁਸੀਂ ਮਾਲਕ ਨਾਲ ਆਪ ਕਰ ਲਿਓ ਜਾ ਕੇ ਦੇਖਣ ਤੋਂ ਬਾਅਦ। ਰੇਟ ਮਾਲਕ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ, ਐਡਜਸਟਮੈਂਟ ਕੀਤਾ ਜਾਊਗਾ। 94646 ਤੇ 32631 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਤੁਸੀਂ ਦੇਖ ਰਹੇ ਹੋ। ਇੱਕ ਆਪਾਂ ਲੀਲੇ ਰੰਗ ਦੀ ਗੱਡੀ ਲੈ ਕੇ ਪਹੁੰਚੇ ਹਾਂ। ਲਾਲ, ਲੀਲੀ, ਚਿੱਟੀ ਹਰ ਤਰ੍ਹਾਂ ਦੀਆਂ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸੀ। ਸਵਿਫਟ ਗੱਡੀ ਹੈ ਜੀ ਇਹ VXI, petrol ਤੇ ਹੈ, ਪੰਜਾਬ ਨੰਬਰ ਹੈ ਜੀ, ਘਰ ਦੀ ਗੱਡੀ ਹੈ ਵੀ ਘਰ ਲਈ ਚੱਲੀ ਹੋਈ ਹੈ। 2006 ਮਾਡਲ ਗੱਡੀ ਮਾਲਕ ਨੇ ਦੱਸੀ ਇਹ ਤੇ 2031 ਤੱਕ ਮਾਲਕ ਨੇ ਪਾਸਿੰਗ ਇਹਦੀ ਦੱਸੀ ਹੈ, ਮਾਲਕ ਨੇ ਪਾਸ ਕਰਵਾਈ ਹੋਈ ਹੈ ਆਪੇ ਦੀ ਤੇ 1.35 ਮਾਲਕ ਨੇ ਡਿਮਾਂਡ ਕਹੀ ਹੈ। ਗੱਡੀ ਸੋਹਣੀ ਹੈ ਜੀ ਇਹ, ਰੰਗ ਗੱਡੀ ਦਾ ਪੂਰਾ ਵਧੀਆ ਹੈ। ਤੁਸੀਂ ਜਾ ਕੇ ਦੇਖਣਾ ਜੇ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਵੀ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਈ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਆਪਾਂ ਵੀਡੀਓ 'ਚ ਕੱਲੀ ਕੱਲੀ ਗੱਲਬਾਤ ਕਰ ਹੀ ਰਹੇ ਹਾਂ ਜੀ, ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਗੱਡੀ ਦੀ ਕੰਡੀਸ਼ਨ ਦੇਖ ਲਈ, ਅੰਦਰ ਦੀ ਬਾਹਰ ਦੀ, ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ ਸੀ, ਕੋਈ ਕਮੀ ਪੇਸ਼ੀ ਨਹੀਂ ਮਿਲਣੀ, ਨਾ ਕੋਈ ਇੰਜਣ ਗੇਅਰ ਵੱਲੋਂ, ਨਾ ਕੋਈ ਗੱਡੀ 'ਚ, ਨਾ ਕੋਈ ਚਲਾਉਣੀ 'ਚ। ਮਾਲਕ ਕਹਿੰਦੇ ਨੇ ਅੱਧੇ ਸੈਲਫ ਤੋਂ ਪਹਿਲਾਂ ਗੱਡੀ ਸਟਾਰਟ ਹੋ ਜਾਂਦੀ ਆ ਤੇ ਗੱਡੀ ਬਹੁਤ ਵਧੀਆ ਸੀ ਤੇ ਪੰਜਾਬ ਨੰਬਰ ਦੀ ਹੈ। ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, 1.35 ਦੇ ਵਿੱਚੋਂ ਰੇਟ ਕੀਤਾ ਜਾਊਗਾ 82643 15079। ਕਰਿਓ ਜੀ ਗੱਲਬਾਤ ਜਿਹਨੂੰ ਗੱਡੀ ਪਸੰਦ ਆਉਂਦੀ ਹੈ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ। ਕੁਝ ਵੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਗੱਡੀ ਤੋਂ ਲੈ ਕੇ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਐਡ ਕਰਵਾਉਣ ਵਾਸਤੇ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ। ਓਪਟਰਾ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਓਪਟਰਾ 2011 ਮਾਡਲ ਤੇ 2031 ਤੱਕ ਇਸ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲੂਗੀ, ਅਪ ਕਰਵਾਈ ਹੋਈ ਹੈ ਜੀ।
1.10 ਮਾਲਕ ਨੇ ਡਿਮਾਂਡ ਕੀਤੀ ਹੈ। ਲੁਧਿਆਣਾ ਮਾਲਕ ਦਾ ਏਰੀਆ ਗਾ ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਲੁਧਿਆਣੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲੂਗੀ। 1,10,000 ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਸੀਗੇ ਅਸੀਂ ਆਪਦੀ ਗੱਡੀ ਵੇਚ ਦੇਵਾਂਗੇ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਤੇ ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਚਲਾਉਣੀ, ਚਲਾ ਕੇ ਦੇਖਣਾ ਚਾਹੁੰਦੇ ਹੋ ਚਲਾ ਕੇ ਦੇਖ ਲਿਓ। ਹਰ ਤਰ੍ਹਾਂ ਦੀ ਤਸੱਲੀ ਜਿੰਨੀ ਤੁਸੀਂ ਕਰਨੀ ਹੈ ਮਾਲਕ ਦੇ ਘਰੇ ਜਾ ਕੇ ਕਰੋ ਜੀ। ਲੁਧਿਆਣੇ 9814431307, ਗੱਲਬਾਤ ਇੱਕ ਵਾਰੀ ਪਹਿਲਾਂ ਜ਼ਰੂਰ ਕਰ ਲਿਓ ਜੀ। ਵਰਨਾ ਗੱਡੀ ਆਟੋਮੈਟਿਕ ਤੇ ਪੁਸ਼ ਬਟਨ ਸਟਾਰਟ, ਟਾਇਰਾਂ 'ਚ ਅਲਾਈ ਲੱਗੇ ਹੋਏ, ਦੂਜੇ ਨਾਮ ਹੈ ਜੀ, ਚਿੱਟੇ ਰੰਗ ਦੀ ਆ, ਪੰਜਾਬ ਨੰਬਰ ਹੈ, 12 ਮਾਡਲ ਗੱਡੀ ਹੈ, 2,85,000 ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ। ਤਰਨ ਤਾਰਨ ਮਾਲਕ ਦੇ ਘਰੇ ਗੱਡੀ ਖੜੀ ਹੈ। ਇਹ ਕੰਡੀਸ਼ਨ ਦੀ ਪੂਰੀ ਨਵੀਂ ਆਲ ਓਕੇ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ, ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਤਰਨ ਤਾਰਨ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਤੇ ਬਾਈ ਦਾ ਨੰਬਰ ਹੈ 95179 ਤੇ 17485, ਕਰੋ ਜੀ ਗੱਲ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਐਡ ਕਰਵਾਉਣ ਵਾਸਤੇ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਵਧੀਆ ਲੱਗੀ ਤੁਹਾਨੂੰ ਵੀਡੀਓ, ਮਸ਼ੀਨਰੀਆਂ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਗੱਡੀਆਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Tractor Mandi, ਤੁਹਾਡੇ ਛੋਟੇ ਭਰਾ ਦਾ ਚੈਨਲ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੇ ਗੱਲਬਾਤ ਹੁਣ ਗੱਡੀ ਦੀ ਕਰਾਂਗੇ ਜੈਨ ਦੀ। ਜੈਨ 2002 ਮਾਡਲ, ਬਰਨਾਲੇ ਏਰੀਆ ਚੋਂ 55,000 ਦੀ ਡਿਮਾਂਡ 'ਚ ਆਪਾਂ ਲੈ ਕੇ ਪਹੁੰਚੇ ਹਾਂ ਜੀ। ਟਾਇਰ ਟੱਪਾ ਵਧੀਆ, ਗੱਡੀ ਠੀਕ ਹੈ ਜੀ, ਟਾਇਰਾਂ 'ਚ ਅਲਾਈ ਵਧੀਆ ਲੱਗੇ ਹੋਏ ਨੇ, ਘਰ ਲਈ ਵਰਤੀ ਹੋਈ ਗੱਡੀ ਆ, ਮਾਲਕ ਨੇ ਘਰ ਲਈ ਚਲਾਈ ਹੋਈ ਹੈ, ਕੋਈ ਕਮੀ ਨਹੀਂ ਗੱਡੀ 'ਚ, ਤੇ ਨਾ ਕੋਈ ਇੰਜਣ ਗੇਅਰ 'ਚ, ਨਾ ਕੋਈ ਚਲਾਉਣੀ 'ਚ, ਨਾ ਕੋਈ ਅੰਦਰ ਦੀ, ਨਾ ਕੋਈ ਬਾਹਰ ਦੀ ਪ੍ਰੋਬਲਮ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। 77 101 ਤੇ 69 857 ਬਾਈ ਦਾ ਨੰਬਰ ਹੈ, ਜਿਨ੍ਹਾਂ ਦੀ ਗੱਡੀ ਹੈ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ। ਬਾਕੀ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਿੰਨੀਆਂ ਗੱਡੀਆਂ ਤੁਹਾਨੂੰ ਆਪਾਂ ਦਿਖਾਈਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜ਼ਰੂਰ ਕਮੈਂਟ ਕਰਿਓ। ਵਧੀਆ ਲੱਗੀਆਂ ਗੱਡੀਆਂ, ਪਸੰਦ ਆਈਆਂ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੇ ਬਿਨਾਂ ਨਾ ਜਾਇਓ ਜੀ, ਲਾਈਕ ਕਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਜੀ ਆਪਾਂ, ਤੁਹਾਡੇ ਵਾਸਤੇ ਹੋਰ ਵੀ ਗੱਡੀਆਂ ਆਪਾਂ ਲੈ ਕੇ ਪਹੁੰਚਾਂਗੇ ਅਗਲੀ ਵੀਡੀਓ 'ਚ। ਜਿੱਥੋਂ ਤੁਸੀਂ ਆਖੋਗੇ ਇੰਨੇ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਅਗਲੀ ਵੀਡੀਓ 'ਚ ਕਿੱਥੋਂ, ਕਿਹੜੇ ਏਰੀਆ 'ਚੋਂ, ਕਿੰਨੇ ਕੁ ਰੇਟ ਤੱਕ ਕੀ ਤੁਹਾਨੂੰ ਚਾਹੀਦਾ ਹੈਗਾ।